ਕਿੰਨੀਆਂ ਔਖਾਂ ਦੇਖੀਆਂ ਇਸ ਪਰਿਵਾਰ ਨੇ ਕੱਚੇ ਮਕਾਨ ਦੇ ਵਿੱਚ। ਦੇਖੋ, ਪਰਿਵਾਰ ਨੇ ਇੱਕ ਸੁਪਨਾ ਸੋਚਿਆ ਸੀਗਾ ਵੀ ਸਾਡਾ ਘਰ ਕਿਤੇ ਨਾ ਕਿਤੇ ਨਵਾਂ ਪਊਗਾ। ਦੇਖੋ, ਅੱਜ ਉਹ ਵੀ ਰੀਝ ਪੂਰੀ ਹੋ ਗਈ ਤਾਂ ਵਾਹਿਗੁਰੂ ਨੇ ਬਾਂਹ ਇਹੋ ਜਿਹੀ ਫੜੀ ਤੇ ਪੱਕੇ ਮਕਾਨ ਵਾਲੇ ਹੋ ਗਏ ਯਾਰ। ਦੇਖੋ, ਇਸ ਭੈਣ ਨੇ ਯਾਰ ਕਿੰਨੀ ਖੁਸ਼ੀ ਮਨਾਈ ਜਦੋਂ ਮਕਾਨ ਦੀ ਨੀਂਹ ਧਰੀ। ਦੇਖੋ, ਭੈਣਾਂ ਨੂੰ ਕਿੰਨਾ ਚਾਅ ਹੁੰਦਾ ਯਾਰ ਆਪਣੇ ਘਰ ਪੈਣ ਦਾ। ਜਿਹੜੀ ਭੈਣ ਦੇ ਵੀਰ ਬਰਾਬਰ ਦੇ ਹੋਣ, ਮਿਹਨਤ ਕਰਦੇ ਹੋਣ, ਤਾਂ ਘਰ ਪੈਣ ਦੀ ਰੀਝ ਵੀ ਪੂਰੀ ਕਰ ਦਿੰਦੇ ਨੇ ਆਪਣੇ ਪਰਿਵਾਰ ਦੀ ਯਾਰ। ਦੇਖੋ, ਜਦੋਂ ਸੁਪਨਾ ਪੂਰਾ ਹੋਣ ਲੱਗ ਗਿਆ ਨਾ ਭੈਣ ਦਾ ਵੀ ਘਰ ਪੈਣ ਲੱਗ ਗਿਆ, ਤਾਂ ਦੇਖੋ ਯਾਰ, ਇੱਕ ਭੈਣ ਨਾ ਰਸਮ ਕਰਦੀ ਹੁੰਦੀ ਹੈ ਤੇ ਉਹ ਭੈਣ ਨੇ ਰਸਮ ਕੀਤੀ ਤਾਂ ਦੇਖੋ ਆਪਣੀ ਲਾਗ ਵੀ ਲੈਤੀ ਹੋਣੀ ਹੈ ਯਾਰ। ਇਹ ਹੁੰਦਾ ਯਾਰ ਭੈਣਾਂ ਦਾ ਚਾਅ ਯਾਰ। ਇਸ ਪਰਿਵਾਰ ਨੇ ਕਿੰਨੇ ਮਾੜੇ ਦਿਨ ਦੇਖੇ ਹੋਣਗੇ। ਦੇਖੋ, ਇਹੋ ਜਿਹੀ ਬਾਂਹ ਫੜੀ ਮਹਾਰਾਜ ਨੇ ਤੇ ਸਾਰੇ ਸੁਪਨੇ ਪੂਰੇ ਕਰਤੇ ਯਾਰ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।